ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਪੁਰ ਦਾ ਕਿਲਾ ਛੱਡਣਾ ਕਿ 6 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਧੀ ਰਾਤ ਨੂੰ ਕਿਲਾ ਛੱਡਿਆ 7 ਪੋ ਦੀ ਸਵੇਰ ਨੂੰ ਸਰਸਾ ਤੇ ਆਸਰਾ ਦੀਵਾਰ ਦਾ ਕੀਰਤਨ ਕੀਤਾ 7 ਪੋ ਦੀ ਸਵੇਰ ਨੂੰ ਹਜ਼ੂਰ ਤੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ 7 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜੀ 'ਚ ਰਹੇ 8 ਪੋ ਦੀ ਦੁਪਹਿਰ ਤੋਂ ਬਾਅਦ ਦੋ ਸਹਬਜ਼ਾਦੇ ਤਿੰਨ ਪਿਆਰੇ ਜੋੰਤੀ ਦੇ ਕਰੀਬ ਸਿੰਘ ਸ਼ਹੀਦ ਹੋ ਗਏ ਇਧਰ ਫਿਰ ਪਾਉ 7 ਕੋ ਨੂੰ ਮਾਤਾ ਗੁਜਰੀ ਜੀ ਕੁੰਮੇ 마ਸ਼ਕੀ ਦੀ ਝੌਂਕੜੀ ਚ ਰਹੀ 8 ਕੋ ਨੂੰ ਮਾਤਾ ਗੁਜਰੀ ਜੀ ਗੰਗੂ ਦੇ ਘਰ ਰਹੀ 9 ਕੋ ਨੂੰ ਮਾਤਾ ਗੁਜਰੀ ਜੀ ਮਰੀਂਡੇ ਰਹੀ 10 11 ਤੇ 12 ਕੋ ਤਿੰਨ ਰਾਤਾਂ ਠੰਡੇ ਬੁਰਜ ਤੇ ਰਹੀ ਤੇ 13 ਕੋ ਨੂੰ ਗੁਰੂ ਕੇ ਲਾਲ ਸ਼ਹੀਦ ਹੋ 8 ਕੋ ਵਰਦੇ ਸਹਿਬਜ਼ਾਦੇ ਸ਼ਹੀਦ ਹੁੰਦੇ ਆ 13 ਕੋ ਨੂੰ ਛੋਟੇ ਸਹਿਬਜ਼ਾਦੇ ਸ਼ਹੀਦ